ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜੀ ਆਪਾਂ ਨਾ ਖੇਤ ਗਏ ਸੀਗੇ, ਕਿਉਂਕਿ ਉੱਥੇ ਨਾ ਝੋਨਾ ਜਿਵੇਂ ਖਰਾਬ ਗਿਆ, ਉਸ ਤੋਂ ਬਾਅਦ ਗੋਭੀ ਲਾਈ ਸੀਗੀ ਤੇ ਆਪਾਂ ਪਹਿਲਾਂ ਖੇਤ ਗਏ ਸੀ, ਉਸ ਤੋਂ ਬਾਅਦ ਜੀ ਫਿਰ ਆਪਾਂ ਆਪਣੇ ਪਿੰਡ ਦੀ ਤਿਆਰੀ ਕੀਤੀ ਸੀਗੀ ਸੰਗਰੂਰ।
ਬਾਈ ਜੀ, ਸਾਨੂੰ ਅੱਜ ਲੇਬਰ ਨਹੀਂ ਮਿਲੀ, ਗੋਭੀ ਲਾਉਣੀ ਸੀਗੀ ਤੇ ਅਸੀਂ ਇੱਕ ਆਹ ਬੰਦਾ ਸੱਦਿਆ ਲੁਧਿਆਣੇ। ਰੰਨੀ ਚਾਕੀ। ਹਾਂਜੀ। ਆ ਵੇ ਇੱਕ ਬੰਦਾ ਜੀ, ਆਹ ਆਹ ਪਨੀਰੀ ਢੋਣ ਨੂੰ ਰੱਖਿਆ ਜੀ। ਦੇਖੋ ਜੀ, ਇੱਧਰ ਆਪਦੇ ਬੰਦੇ ਆ ਜੀ। ਆਹ ਸਪੈਸ਼ਲ ਬੰਦਾ ਸੱਦਿਆ ਲੁਧਿਆਣੇ ਤੋਂ, ਇਹ ਮਹਾਰਾਸ਼ਟਰਾ ਤੋਂ ਆਇਆ ਵਾ। ਇੱਕ ਆਹ ਆਏ ਹੋਏ ਆ ਜੀ ਬੰਦੇ, ਸਾਰੇ ਬਾਹਰੋਂ ਸੱਦੇ ਹੋਏ ਆ ਜੀ। ਇੱਕ ਚਾਚਾ ਜੀ ਸਾਡੇ ਨਾਲ ਆ। ਇੱਕ
ਹਾਂਜੀ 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 ਕੋਈ ਠੀਕ ਹੈ ਮਾਸੀ, ਓਕੇ। ਤੇ ਆਪਣੀ ਬੈਗਾ ਵੀ ਨਾਲ ਪਹਿਲਾਂ ਬਾਏ ਕਰਦੇ ਮਾਸੀ ਨੂੰ, ਬਾਏ ਬਾਏ।
ਹਾਂਜੀ ਜੀ, ਨਵੂ ਦੀ ਮੰਮੀ ਚੱਲੀ ਆ।
ਬੈਲਾ ਵੇ ਪਹਿਲਾਂ ਰੋਂਦੀ ਆ।
ਹਾਂਜੀ ਗਾਇਸ, ਨਵੂ ਦੀ ਮੰਮੀ ਤੇ ਡੈਡੀ ਤੇ Gurleen ਚੱਲੇ ਆ ਬਾਹਰ ਤੇ ਨਵੂ ਦਾ ਵੀਜ਼ਾ ਹੋ ਗਿਆ ਸੀ ਰਿਜੈਕਟ।
ਨਹੀਂ, ਦੋ
ਹਾਂ।
ਹੁਣ ਸਿੱਧੀ ਆਹ ਦੇਖੋ ਗੱਡੀ ਆਈ ਆ, ਹੁਣ ਇਹਨਾਂ ਨੇ ਸਿੱਧਾ ਦਿੱਲੀ ਏਅਰਪੋਰਟ ਜਾਣਾ, ਸੱਟ ਵੱਜੀ ਹੋਈ ਆ, ਉਹ ਬਾਹਰ ਜਾ ਕੇ ਇਲਾਜ
ਚੱਲੀ ਆਪਦੇ ਘਰੇ। ਪਰ ਸਾਡਾ ਜੀ ਨਹੀਂ ਲੱਗਣਾ। ਚਲੋ ਠੀਕ ਠੀਕ ਆ।
ਮਾਸੀ ਦੇ ਸੱਟ ਵੱਜੀ।
ਗਲਤੀ ਗੁਰੂ ਤੇ ਗੱਲ ਗੁੱਲ ਨੂੰ ਲੱਗੀ, ਸੌਰੀ।
ਚਲੋ ਗਾਇਸ, ਹੁਣ ਅਸੀਂ ਇਹਨਾਂ ਨੂੰ ਸਰੀਉ ਜਾ ਕੇ ਮਿਲਾਂਗੇ, ਕੈਨੇਡਾ ਜਾ ਕੇ ਮਿਲਾਂਗੇ। ਹੁਣ ਇਹਨਾਂ ਦੀ ਫਲਾਈਟ ਅੱਜ ਰਾਤ ਦੀ।
ਜਿੱਧਰ ਨੂੰ ਘੁਮਾਈ ਜਾਂਦੀ ਉੱਧਰ ਪਿੱਠ ਕਰੀ ਜਾਂਦੇ ਹੋ।
ਚਲ ਠੀਕ ਹੈ। ਉਹ ਨਵ ਨਵੂ ਨੂੰ ਦਿਖਾ, ਉਹਦਾ ਮੰਮੀ ਬਿਨਾਂ ਜੀ ਨਹੀਂ ਲੱਗਦਾ ਸੀ, ਉਹਦਾ ਵੀਜ਼ਾ ਰਿਜੈਕਟ ਹੋ ਗਿਆ।
ਉਹ ਗੱਡੀ 'ਚ ਬੈਠੀ ਜਾਂਦਾ।
ਕਹਿੰਦਾ ਕਿ ਮੇਰਾ ਵੀਜ਼ਾ ਰਿਜੈਕਟ ਹੋ ਗਿਆ।
ਚੱਲ ਪ੍ਰੀਤ, ਠੀਕ ਆ।
ਓਕੇ।
ਆ ਦੇਖ, ਆ ਮਾਸੀ ਨੇ ਸੌਂਦੀ।
ਬਾਏ
ਬਾਏ ਬਾਏ।
ਨਵੂ ਦਾ
ਅੱਜ ਮਾਸੀ ਨੇ ਸੌਂਦੀ।
ਪ੍ਰੀਤ ਆ ਗਈ ਅੱਛਾ, ਅਗਲੇ ਐਤਵਾਰ ਜਦੋਂ ਅਸੀਂ ਆਵਾਂਗੇ ਫਿਰ ਤੁਹਾਨੂੰ ਲੈ ਕੇ ਚੱਲਾਂਗੇ।
ਹਾਂਜੀ ਇਧਰ ਆਪਣੀ ਹੈ ਨਾ
ਲਾਉਣੀ ਆ ਯਾਰ।
ਨਹੀਂ, ਰਾਤ ਨਾਲ ਕੀ ਹੋ ਜਾਊਗਾ? ਰਾਤ ਨੂੰ ਸੌਣਾ ਹੀ ਆ।
ਰਾਏ ਪੂਰਾ ਕੰਟੈਂਟ ਦਿੰਦਾ ਹੋਇਆ ਆਪਦੇ ਚੈਨਲ ਨੂੰ।
ਬਾਏ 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 ਕਰ ਲੋ ਐਟੀਟਿਊਡ ਵਾਲੇ।
ਕਿਹਨੂੰ ਕਹਿੰਦੀ ਆ?
ਓਏ ਨਹੀਂ, ਬਾਲੀ ਭਾਰੀ ਆ। ਹਾਏ।
ਠੀਕ ਆ, ਓਕੇ।
ਇੱਥੇ ਖੜੀ ਰਹਿ।
ਇਹਨੂੰ ਫੜੀਏ ਪਹਿਲਾਂ, ਫੜ ਜਾ ਇਹਨੂੰ। ਆਇਆ ਆਇਆ, ਗੋਲ ਗੱਪੇ ਲਿਆਂਦੇ ਹੋਏ ਆ।
ਓਏ ਹਾਂ ਸੱਚ, ਗੋਲ ਗੱਪੇ।
ਪਾਸੇ ਪਾਸੇ
ਫਿਰ ਮੈਂ ਹੱਸ ਕੇ ਮਿਲਣਾ।
ਚੱਲ ਚੱਲ, ਹੋਸਟਲ ਵਾਲੇ ਆ ਅਸੀਂ, ਹੋਸਟਲ ਵਾਲੇ ਆ।
ਹਾਂ, ਜਦ ਤੈਨੂੰ ਕਹਿਤਾ ਹਾਂ, ਠੀਕ ਹੈ।
ਚੱਲ ਚੱਲ ਚੱਲ, ਹੋਸਟਲ ਵਾਲੇ ਆ ਅਸੀਂ।
ਉਹ ਤੇਰੀ।
ਚੱਲ ਚੱਲ, ਹੋਸਟਲ ਵਾਲੇ ਆ। ਜੋ ਮਰਜ਼ੀ
ਰਾਜੂ ਫੜ।
ਨਬੂ, ਫਿਰ ਚੰਗਾ ਰਹੇਗਾ ਯਾਰ।
ਫਿਰ ਐ ਕਰਦਾ ਚੌੜ ਜੀ ਬਾਹਲੀ
ਤੇਰੇ ਚੱਕ
ਛਿੱਤਰ ਖਾਏਗਾ, ਨਾਲੇ ਸੱਟ ਖਾਏਗਾ।
ਆਕੜਿਆ ਪਿਆ। ਤੁਹਾਡੇ ਦੋ ਦੋ ਭੋਰਾ ਕਲੋਟ ਨਹੀਂ ਆਉਂਦਾ।
ਮੈਂ ਕੀ
ਜੱਫੀ ਨਹੀਂ ਛੱਡਣੀ ਹੈ।
ਦੇਖੀ ਗੋਦੀ ਨਹੀਂ ਪੈਂਦਾ।
ਬਹਿ ਜਾ।
ਚੱਲ ਚਲੋ ਚਲੋ ਚਲੋ, ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ।
ਤੇ ਮਿਲ ਲਿਆ, ਮਿਲ ਲਿਆ, ਮਿਲ ਲਿਆ।
ਓਏ, ਆਏ ਨਹੀਂ ਰੋਣਾ।
ਜਾ ਕੇ ਫੋਨ ਕਰ ਦੇ ਚੰਗਾ।
ਬਾਏ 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 ਕਰਦੇ।
ਨਹੀਂ ਨਹੀਂ ਨਹੀਂ, ਡੈਡੀ ਨੂੰ ਮਿਲ ਕੇ ਕੋਈ ਨਾ।
Bye bye
ਪਾਣੀ ਪਿਲਾਇਆ ਅੰਦਰ ਲਿਆ ਕੇ।
bye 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 ਕਰਦੇ, ਬਾਏ ਬਾਏ।
ਬਾਏ ਹਨਾ, ਬਾਏ ਕਰ ਦਿਓ, ਪੂਛ ਨਾ ਬਾਏ ਕਰੀ ਜਾਂਦੀ ਆ।
ਬਾਹਰ ਮਿਲਾਂਗੇ ਹੁਣ ਬਾਹਰ। ਨੈਕਸਟ ਹੀ ਕਰਦਾ ਏ।
ਹੁਣ ਤਾਂ ਮਿਲ ਗਏ ਡਿਆ।
ਓਏ ਚੱਲ ਅੰਦਰ ਜਾਓ।
ਮਾਸੜ ਜੀ, ਲੈ ਜਾਓ।
ਖੜਾ ਹੋਈ, ਉਹਨਾਂ ਨੂੰ ਵੀ ਰਵਾਈ ਜਾਂਦਾ ਮੈਂ।
ਰੋ ਰਹੀ ਆ? ਕੌਣ? ਹਾਏ, ਮਾਸੜ ਰੋ ਰਿਹਾ ਵਾ।
ਜਾਣ ਕੇ ਤਾਂ ਰਵਾਈ ਜਾਂਦਾ, ਐਕਟਿੰਗ ਬਾਅਦ ਚ।
ਮਾਸੜ ਰੋ ਰਿਹਾ।
ਆਹੋ।
ਓ, ਇਹਨਾਂ ਨੇ ਤਾਂ ਮੰਮੀ ਡੈਡੀ ਰਵਾਤੇ।
ਓਕੇ ਜੀ, ਬਸ।
ਹਾਏ ਰੱਬਾ, ਕੀ ਕਹਿੰਦਾ, ਕੀ ਕਹਿੰਦਾ?
ਨਾ ਕਹੇ ਜੇ ਬੰਦੇ ਨੇ ਛੱਡ ਕੇ ਲੰਘ।
Bye bye.
Bye ਕਰਦੇ, ਬਾਏ ਕਰਦੇ।
ਵਿਚਾਰੇ ਨੇ ਮੰਮੀ ਡੈਡੀ ਰਵਾਤੇ।
ਬੜੇ ਵੀ ਰੋਣ ਲੱਗ ਗਏ।
ਹੋਰ ਮਾਸੀ ਉਧਰੋਂ, ਮਾਸੜ ਵੀ ਰੋਣ ਲੱਗ ਗਿਆ, ਮੈਨੂੰ ਕੀ ਪਤਾ।
ਕਿਉਂ?
ਹਾਂਜੀ, ਆਪਾਂ ਫਾਈਨਲੀ ਆਪਣੇ ਸ਼ਹਿਰ ਸੰਗਰੂਰ ਪਹੁੰਚ ਚੁੱਕੇ ਹਾਂ ਜੀ। ਟਾਈਮ ਹੋ ਗਿਆ ਜੀ ਨੌ ਵੱਜ ਕੇ ਉੱਨੀ ਮਿੰਟ ਅਤੇ ਆਪਣੇ ਸੰਗਰੂਰ ਦਾ ਜੋ ਸਾਹਮਣੇ ਉਹ ਬਣਿਆ ਹੋਇਆ ਜਿਹੜਾ ਸੰਗਰੂਰ ਦਾ ਜੀ, ਆਪਣੇ ਸੰਗਰੂਰ ਆਪਾਂ ਪਹੁੰਚ ਗਏ ਜੀ, ਹੈ ਨਾ। ਕਹਿੰਦੇ ਹੁੰਦੇ ਆਪਣਾ ਸ਼ਹਿਰ ਤਾਂ ਆਪਣਾ ਹੀ ਹੁੰਦਾ ਨਾ। ਅਤੇ ਚਲੋ ਆਪਾਂ ਆਉਣਾ ਵੀ ਜ਼ਰੂਰ ਸੀਗਾ, ਕਿਉਂਕਿ ਉਹ ਆਪਣੀ ਮਜਬੂਰੀ ਸੀ ਕਿ ਆਪਾਂ ਦੋ ਮਹੀਨੇ ਉੱਥੇ ਲਾ ਕੇ ਆਏ ਹਾਂ। ਗੁਰਲੀਨ ਦੀ ਪੜ੍ਹਾਈ ਕਰਕੇ ਨਾ ਫਿਰ ਆਪਾਂ ਨੂੰ ਆਉਣਾ ਪੈ ਗਿਆ ਨਾ। ਅਤੇ ਹਾਂਜੀ, ਹੋਰ ਆਪਣੀ ਵੀਡੀਓ ਨਾਲ ਬਣੇ ਰਹੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਹਨੇਰਾ ਬਹੁਤ ਆ ਜੀ, ਇਸ ਕਰਕੇ ਨਾ ਵੀਡੀਓ ਬਣ ਨਹੀਂ ਰਹੀ ਹੈਗੀ। ਹਾਂਜੀ, ਆਪਾਂ ਸੰਗਰੂਰ ਪਹੁੰਚ ਗਏ ਹਾਂ। ਹੁਣ ਆਪਾਂ ਘਰ ਨੂੰ ਮੋੜ ਮੋੜਨ ਲੱਗੇ ਹਾਂ ਤੇ ਗੁਰਲੀਨ ਨੂੰ ਨੀਂਦ ਵੀ ਆਉਣ ਲੱਗ ਗਈ। ਕਹਿੰਦੀ ਮੈਨੂੰ ਨੀਂਦ ਆਉਂਦੀ ਆ, ਪਰ ਜਦੋਂ ਘਰੇ ਗਏ ਕਹਿੰਦੀ ਫਿਰ ਮੇਰੀ ਨੀਂਦ ਟਲ ਜਾਣੀ ਆ।
ਗਾਇਸ, ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਆ, ਜਦੋਂ ਆਪਾਂ ਸੰਗਰੂਰ ਚ ਐਂਟਰ ਕੀਤਾ, ਸਾਰੇ ਕਿਤੇ ਚੌਂਕੜਾ ਚੌਂਕੜਾ ਦਿਖਦਾ, ਹੋਰ ਕਿਤੇ ਥੋੜਾ ਸੁੰਨਸਾਨ ਜਿਹਾ ਲੱਗਦਾ ਸੀ ਨਾ। ਗਾਇਸ, ਲਾਈਕ ਗਾਇਸ, ਨੋਟ ਕੀਤੀ ਇਹ ਗੱਲ ਤੁਹਾਨੇ? ਦੱਸੋ ਜ਼ਰੂਰ। ਬਸ ਇਹਨੂੰ ਤੋਂ ਸਟਾਪ ਕਰ ਦੇ।
ਗਾਈਆਂ ਕਿੰਨੀਆਂ?
ਜ਼ੂਮ ਦਾ ਹੁੰਦਾ ਯਾਰ, ਜ਼ੂਮ
ਨਹੀਂ, ਕਿਸੇ ਨੂੰ ਜਾਣਾ।
ਮੈਂ ਲਾਉਂਦਾ।
ਕੋਈ ਨਾ। ਦੇਖੋ ਜੀ ਕਿਵੇਂ ਸੰਗਰੂਰ ਚ ਗਾਈਆਂ ਐਨ ਵਿਚਾਲੇ ਹੀ ਖੜੀਆਂ ਹੁੰਦੀਆਂ ਨੇ ਜੀ।
ਹਾਂਜੀ, ਗੁਰਲੀਨ ਨਾ ਦੁਕਾਨ 'ਤੇ ਗਈ ਆ ਸਮਾਨ ਜਿਹਾ ਲੈਣ, ਬ੍ਰੈਡ ਵਗੈਰਾ, ਅਤੇ ਉਹ ਕੋਲ ਹੀ ਆ ਘਰਾਂ ਕੋਲੇ ਦੁਕਾਨ। ਮੈਂ ਕਿਹਾ ਚਲੋ ਲੈ ਲੈਂਦੇ ਨਾ, ਕਈ ਵਾਰੀ ਲੋੜ ਪੈ ਜਾਂਦੀ ਆ, ਅਤੇ ਫਿਰ ਇਹ ਬ੍ਰੈਡ ਲਿਆਈ ਅਤੇ ਉਸ ਤੋਂ ਬਾਅਦ ਜੀ ਆਪਾਂ ਚੱਲਦੇ ਹਾਂ ਜੀ ਘਰ ਨੂੰ। ਬਣੇ ਰਹੋ ਵੀਡੀਓ ਦੇ ਨਾਲ। ਅਤੇ ਜਨਮ ਅਸ਼ਟਮੀ ਕਰਕੇ ਜੀ ਬਹੁਤ ਰੌਣਕਾਂ ਨੇ, ਆਵਾਜਾਈ ਹੋ ਰਹੀ ਆ ਜੀ, ਮੰਦਰ ਜਾ ਰਹੇ ਆ, ਕੋਈ ਆ
ਹਾਂਜੀ, ਅੱਜ ਹੈਗੇ ਜੀ ਜਨਮ ਅਸ਼ਟਮੀ। ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਡੈਡੀ, ਆਪਣੇ ਵਾਲੇ
ਰਿਹਾ ਜੀ, ਹੈ ਨਾ।
ਤੇ
ਮੰਦਰ ਮੱਥਾ ਟੇਕ
ਖੂਬ
ਇਹ ਸਾਰੀ ਸੰਗਤ
ਆਵਾਂਗੇ।
ਰੌਣਕਾਂ ਲੱਗੀਆਂ।
ਜੀ ਮੰਦਰ ਵਗੈਰਾ ਆ ਵੀ ਰਹੀ ਆ ਤੇ ਕੁਝ ਜਾ ਵੀ ਰਹੇ ਨੇ।
ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਜਨਮ ਅਸ਼ਟਮੀ ਜੀ, ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਤੇ ਇੱਧਰ ਆਪਣੇ ਪਿੰਡ ਵਾਲਾ ਮੰਦਰ ਆ ਜੀ, ਸ਼ਿਵ ਮੰਦਰ ਜਿਹੜਾ ਤੁਸੀਂ ਦੇਖਿਆ ਹੀ ਹੋਣਾ ਵੀ ਆਪਾਂ ਇਹ ਵੀ ਕਈ ਵਾਰ ਵੀਡੀਓ ਪਾਈ ਆ ਜੀ।
ਜਿਹਨੇ ਮੱਥਾ ਟੇਕ ਕੇ ਆਉਣਾ, ਟੇਕ ਕੇ ਭੱਜ ਕੇ ਜਾ ਕੇ।
ਅਤੇ ਗੁਰਲੀਨ ਪਹਿਲਾਂ ਸੋਚਦੀ ਸੀ ਮੱਥਾ ਟੇਕ ਕੇ ਚੱਲੂੰਗੀ, ਫਿਰ ਨਾ ਕਹਿੰਦੀ ਚਲੋ ਠੀਕ ਆ, ਆਪਾਂ ਘਰੇ ਚੱਲਦੇ ਹਾਂ, ਕਿਉਂਕਿ ਹਨੇਰਾ ਵੀ ਕਾਫੀ ਹੋ ਗਿਆ ਸੀ ਅਤੇ ਥੱਕ ਗਈ ਸੀ।
ਬਸ ਐਂ ਟੇਕ ਆਉਣਾ।
ਅਤੇ ਆਪਾਂ ਘਰੇ ਫਾਈਨਲੀ ਘਰ ਪਹੁੰਚ ਗਏ ਹਾਂ ਜੀ।
ਹਾਂਜੀ, ਆਪਾਂ ਆਪਣੇ ਘਰੇ ਪਹੁੰਚ ਗਏ ਹਾਂ ਫਾਈਨਲ।
ਅਤੇ ਹੁਣ ਆਪਾਂ ਤੁਹਾਨੂੰ ਪਤਾ ਹੀ ਹੈ ਜੀ। ਹਾਂਜੀ, ਇਹ ਕਲਿੱਪ ਨਾ ਸਾਡੇ ਆਉਣ ਤੋਂ ਬਾਅਦ ਪ੍ਰੀਤ ਨੇ ਬਣਾਈ ਸੀ, ਉਹਨੇ ਭੇਜੀ ਆ। ਅਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ।